ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ mika sunam aala। ਖੜੇ ਸੀ ਜੀ ਆਪਾਂ ਜੋਸ਼ੀ ਮਾਰਕੀਟ ਫਾਈਵ ਫਿਨਿਸ਼ ਟੇਲਰ ਦੇ ਕੋਲ। ਹਾਂਜੀ ਦੋਸਤੋ, ਤਾਂ ਤੁਹਾਨੂੰ ਮਿਲਣ ਜਾ ਰਿਹਾ ਸੁਨਾਮ ਵਾਲਿਓ ਸਿਹਤ ਦਾ ਇੱਕ ਬਹੁਤ ਵਧੀਆ ਖ਼ਜ਼ਾਨਾ। ਤੇ ਦੋਸਤੋ, ਉਰੇ ਇੱਕ ਹਨਾ ਚੱਲਦੀ ਫਿਰਦੀ ਬਾਈ ਸਟਾਲ ਲੈ ਕੇ ਆਉਂਦੇ ਨੇ, ਇਹਦੇ ਵਿੱਚ ਪਿਓਰ ਹਨਾ ਪਿੰਨੀਆਂ, ਦੁੱਧ ਤੇ ਮਿਲਕ ਬਦਾਮ, ਹੋਰ ਬਹੁਤ ਸਾਰੇ ਪ੍ਰੋਡਕਟ ਜੋ ਕਿ ਆਪਣੇ ਡੇਲੀ ਯੂਜ਼ ਵਾਲੇ ਨੇ। ਤਾਂ ਇੱਕ ਨੰਬਰ ਕੁਆਲਿਟੀ ਹੈ ਜੀ, ਬਿਨਾਂ ਮਿਲਾਵਟ ਤੋਂ, ਗਾਰੰਟੀ ਪੂਰੀ ਦਿੰਦੇ ਨੇ, ਤਾਂ ਘਰ ਹੀ ਬਣਾਉਂਦੇ ਨੇ ਸਾਰਾ ਕੁਝ। ਆਜੋ, ਬਾਕੀ ਆਪਾਂ ਗੱਲਬਾਤ ਕਰਦੇ ਹਾਂ ਬਾਈ ਕੋਲੇ ਕੀ ਕੀ ਸਮਾਨ ਹੈ ਤੇ ਕਦੋਂ ਤੋਂ ਕਿੰਨੇ ਟਾਈਮ ਤੱਕ ਇਹ ਸੁਨਾਮ 'ਚ ਖੜਦੇ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਬਾਈ।
ਤੇ ਵੀਰੇ, ਸੁਨਾਮ ਵਾਲੇ ਲਈ ਕੀ ਲੈ ਕੇ ਆਏ ਹੋ ਤੁਸੀਂ?
ਵੀਰੇ ਆਪਣਾ ਫਾਰਮ ਹੈ ਜੀ ਦੌਲਾ ਸਿੰਘ ਵਾਲਾ ਪਿੰਡ 'ਚ।
ਅੱਛਾ ਜੀ।
ਤੇ ਆਪਾਂ ਆਪਣੇ ਘਰ ਦੇ ਦੁੱਧ ਦਾ ਹੀ ਮਿਲਕ ਕੇਕ, ਖੋਏ ਵਾਲੀ ਬਰਫੀ, ਠੀਕ ਹੈ, ਖੋਏ ਦੀਆਂ ਪਿੰਨੀਆਂ, ਘਰ ਦਾ ਪਨੀਰ, ਮਿਲਕ ਬਦਾਮ ਖੋਏ ਵਾਲਾ ਜੀ ਤੇ ਚਾਟੀ ਦੀ ਲੱਸੀ।
ਠੀਕ ਹੈ ਜੀ। ਇਹ ਤੁਸੀਂ ਘਰੋਂ ਹੀ ਤਿਆਰ ਕਰਦੇ ਹੋ?
ਹਾਂਜੀ, ਆਪ ਤਿਆਰ ਕਰਦੇ ਹਾਂ ਬਾਈ ਜੀ।
ਬਿਨਾਂ ਮਿਲਾਵਟ ਇੱਕ ਨੰਬਰ ਤੋਂ?
ਹਾਂਜੀ ਹਾਂਜੀ ਬਾਈ, ਚਾਹੇ ਠੀਕ ਹੈ ਕੋਈ ਕੋਲ ਖੜ ਕੇ ਵੀ ਤਿਆਰ ਕਰਾ ਲਿਆ ਹੋਵੇ, ਆਪਾਂ ਨੂੰ ਉਹ ਵੀ ਚੀਜ਼ ਦਾ ਕੋਈ ਵਹਿਮ ਨਹੀਂ ਜੀ।
ਤੇ ਬਾਈ ਜੀ, ਤੁਸੀਂ ਖੜਦੇ ਕਿੱਥੇ ਕਿੱਥੇ ਹੋ ਫਿਰ?
ਬਾਈ ਜੀ ਆਪਾਂ 11 ਕੁ ਵਜੇ ਸੁਨਾਮ ਆ ਜਾਂਦੇ ਹਾਂ, ਠੀਕ ਹੈ। ਪਹਿਲਾਂ ਜੋਸ਼ੀ ਮਾਰਕੀਟ 'ਚ ਆਪਾਂ, ਠੀਕ ਹੈ, ਨੇੜੇ ਫਾਈਨ ਫਿਨਿਸ਼ ਟੇਲਰ ਜੀ, ਤੇ 3 ਕੁ ਵਜੇ ਤੋਂ ਬਾਅਦ ਆਪਾਂ ਪੀਣ ਵਾਲੇ ਗੇਟ ਜੀ।
ਤਾਂ ਲਓ ਜੀ ਦੋਸਤੋ, ਵੀਡੀਓ ਕਰ ਦਿਓ ਸ਼ੇਅਰ। ਚੰਗੀ ਸਿਹਤ ਲਈ ਤੁਸੀਂ ਚੰਗਾ ਖਾਣਾ ਹੈ ਤਾਂ ਬਾਈ ਕੋਲੇ ਜ਼ਰੂਰ ਪਹੁੰਚੋ। ਤੇ ਬਾਈ ਜੀ, ਜਿਵੇਂ ਕਿਸੇ ਨੇ ਆਰਡਰ ਤੇ ਤਿਆਰ ਕਰਾਉਣਾ ਹੋਵੇ ਫਿਰ?
ਤਾਂ ਬਾਈ ਆਪਣੇ ਸੰਪਰਕ ਕਰ ਸਕਦਾ ਜੀ, ਤੇ ਆਪਣੇ ਕੋਰੀਅਰ ਸਾਰੇ ਪੰਜਾਬ 'ਚ ਹੀ ਜਾ ਰਹੇ ਨੇ ਤੇ ਕੈਨੇਡਾ ਅਮਰੀਕਾ ਵੀ ਆਪਾਂ ਪਿਛਲੇ ਸਾਲ ਵੀ ਭੇਜੇ ਨੇ, ਇਸ ਵਾਰ ਵੀ ਇਦੋਂ ਪਹਿਲਾਂ 5-7 ਕੋਰੀਅਰ ਭੇਜ ਚੁੱਕੇ ਹਾਂ ਜੀ ਆਪਾਂ।
ਠੀਕ ਹੈ। ਤੇ ਨੰਬਰ ਵਗੈਰਾ ਬੋਲ ਦਿਓ ਵੀਰੇ ਆਪਣਾ।
ਹਾਂਜੀ ਵੀਰੇ, 95308 ਜੀ 00637, ਇੱਕ ਹੈਗੇ 98149 63556 ਜੀ।